ਬਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਕੱਲ ਵੀਡੀਓ ਵੇਖ ਲਈ ਨਾ ਭਾਨੇ ਸਿੱਧੂ ਨੇ ਜਿਹੜੀ ਬਾਬੇ ਦੀ ਰੇਲ ਬਣਾਈ ਆ। ਅਬ ਯਾਰ ਜੇ ਤੁਹਾਡੇ 'ਚ ਮਾਤਾ ਆਉਂਦੀ ਆ ਤੇ ਮਾਤਾ ਫੇਰ ਅਗਲੇ ਨੂੰ ਕੋਈ ਨਾ ਕੋਈ ਚੀਜ਼ ਪ੍ਰੂਫ ਕਰ ਦੇ ਨਾ। ਅਗਲਾ ਕਹਿ ਰਿਹਾ ਜੇ ਤੇਰੇ 'ਚ ਮਾਤਾ ਆਉਂਦੀ ਆ, ਮੈਨੂੰ ਕੋਈ ਚੀਜ਼ ਪ੍ਰੂਫ ਕਰ ਦੇ। ਮੈਂ ਸਾਰਿਆਂ ਨਾਲੋਂ ਵੱਡੀ ਗੱਲ ਇਹ ਕਰਨੀ ਚਾਹਣਾ, ਇੱਕ ਜਿਵੇਂ ਇੱਥੋਂ ਵਾਲਾ ਪਤਾ ਨਹੀਂ ਕਿਹੜਾ ਮੋਗੇ ਵਾਲਾ, ਇੱਕ ਇਹ ਕਿੰਨੇ ਰਲੇ ਹੋਏ ਆ, ਇਹ ਆਪਸ ਦੇ ਵਿੱਚ ਗਰੁੱਪ ਬਣਾਈ ਜਾਂਦੇ ਪਤੰਦਰ ਵੀ ਅਸੀਂ ਨਾ ਆਪਸ ਦੇ ਵਿੱਚ ਇੱਕ ਮਤਲਬ ਗਰੁੱਪ ਬਣਾਓ ਵੀ ਡਰ ਪੈ ਗਿਆ ਵੀ ਕੰਮ ਖੜਦੇ ਆ, ਕੰਮ ਕਿਵੇਂ ਖੜਦੇ ਵੀ ਸਿਰ ਨਹੀਂ ਘੁਮਾਉਣਾ ਤੁਸੀਂ, ਰਾਈਟ। ਭਾਨੇ ਨੇ ਆਹ ਗਾਲ ਵਰਾਈ, ਆਹ ਗਾਲ ਵਰਾਈ, ਤੇ ਮੈਂ ਨੋਟ ਕੀਤੀ ਇੱਕ ਚੀਜ਼, ਕਈ ਲੋਕ ਨਾ ਵੈਸੇ ਕਮੈਂਟਾਂ ਦੇ ਵਿੱਚ ਵੀ ਯਾਰ ਬਈ ਉਹਦੀ ਜ਼ਿੰਦਗੀ ਆ, ਚਲ ਭੈਣ ਦੇ ਲੋੜ ਨਾ ਹੁਣ ਤਾਂ ਉਹ ਕੁੜੀ ਹੋਵੇ, ਜੇ ਕੋਈ ਬੰਦਾ ਬੋਲਦਾ ਉਹਨੂੰ ਬੋਲ ਲੈਣ ਦੋ ਯਾਰ। ਕੋਈ ਬੋਲ ਆਸੇ ਪਾਸੇ ਕੋਈ ਬੋਲੇ ਜਦੋਂ ਬੋਲਦਾ ਪਿਆ ਸੀ, ਚਲੋ ਉਹ ਤਾਂ ਬੰਦਾ ਚਲੋ ਆਪਾਂ ਤੁਹਾਨੂੰ ਪਤਾ ਲਿੰਕ ਅਪ ਕਿੱਡਾ ਹੈਗਾ। ਸੋ ਮੇਰੀ ਬੇਨਤੀ ਆ, ਇਹ ਜਿਹੜੇ ਬਾਬਿਆਂ ਨੇ ਨਾ ਬੇੜਾ ਗਰਕ ਕਰ ਦੇਣਾ। ਜੇ ਇਹ ਮੁਹਿੰਮ ਚੱਲ ਰਹੀ ਆ ਨਾ ਤੇ ਇਹਨੂੰ ਚੱਲਦੀ ਰੱਖ ਗਏ, ਜੇ ਇਹ ਡਾਊਨ ਪੈ ਗਈ ਤੇ ਬਾਬਿਆਂ ਨੂੰ ਥੋੜਾ ਜਿਹਾ ਸਮਝ ਗਏ ਪੰਪਿੰਗ ਹੋ ਜਾਣਗੇ। ਤੇ ਵੈਸੇ ਮੈਂ ਗੱਲ ਕਰਦਾ ਜਿਹੜਾ ਉਹ ਮੋਗੇ ਵਾਲਾ, ਉਹ ਖਾਣੀ ਮੁੰਡੇ ਤੋਂ ਕੁੜੀ ਬਣਿਆ ਤੇ ਕੋਈ ਕੁੜੀ ਤੋਂ ਮੁੰਡਾ ਬਣਿਆ, ਕਿੱਧਰ ਨੂੰ ਤੁਰੇ ਜਾਂਦੇ ਆ ਯਾਰ। ਤੇ ਜਿਹੜੇ ਫਿਰ ਮੱਥਾ ਟੇਕਣ ਆਉਂਦੇ ਮੈਨੂੰ ਉਹਨਾਂ ਦੇ ਆਉਂਦਾ। ਇੱਕ ਤਾਂ ਕੱਲ ਮੈਂ ਵੇਖਿਆ ਬੱਚਾ ਜਿਵੇਂ ਦਸ ਕੁ ਸਾਲ ਦਾ, ਕਿਰਪਾਨ ਪਾਈ ਬਈ, ਅੰਮ੍ਰਿਤਪਾਨ ਕੀਤਾ, ਦਸ ਗਿਆਰਾਂ ਕੁ ਸਾਲ ਦਾ, ਜੇ ਵੀਡੀਓ ਹੋਈ ਤਾਂ ਮੈਂ ਲਾ ਦੂੰ ਥੱਲੇ, ਗਿਆਰਾਂ ਬਾਰਾਂ ਸਾਲ ਦਾ ਬੱਚਾ ਤੇ ਉਹਦੀ ਸਾਰੀ ਫੈਮਿਲੀ ਗੁਰਸਿੱਖ ਆ, ਤੇ ਉਹ ਬਾਬੇ ਨਾ ਮੋਗੇ ਵਾਲੇ ਨੂੰ ਪੁੱਛਣ ਆਏ, ਲੈ ਦੱਸ ਸਾਡਾ ਗੁਰੂ ਕੀ ਕਹਿ ਕੇ ਗਿਆ ਵੀ ਸ਼ਬਦੀ ਸਾਡਾ ਗੁਰੂ, ਤੇ ਤੁਸੀਂ ਪਤੰਦਰੋ ਕਿਹੜੇ ਪਾਸੇ ਤੁਰੇ ਫਿਰਦੇ ਆ? ਇਹ ਤਾਂ ਲੋਕਾਂ ਨੂੰ ਵੀ ਇੱਥੇ ਮਾੜਾ ਜਿਹਾ ਨਾ ਦਿਮਾਗ ਦਾ ਮਾੜਾ ਜਿਹਾ ਟਾਈਟ ਕਰਨਾ ਪੈਣਾ, ਪੇਚਕਸ ਲੈ ਕੇ, ਪੇਚਕਸ ਲੈ ਕੇ, ਤੇ ਨਹੀਂ ਤਾਂ ਫਿਰ ਇੱਧਰੋਂ ਚੱਲੇ, ਇੱਕ ਇੱਧਰੋਂ ਚੱਲੇ, ਇੱਕ ਇੱਧਰੋਂ ਚੱਲੇ ਤੇ ਇੱਕ ਇੱਧਰੋਂ ਚੱਲੇ। ਸੋ ਮਾੜਾ ਜਿਹਾ ਜਿਵੇਂ ਭਾਨੇ ਨੇ ਕੰਮ ਕੀਤਾ, ਭਾਨੇ ਸਾਥ ਦਿਓ ਖੁੱਲ੍ਹ ਕੇ, ਖੁੱਲ੍ਹ ਕੇ ਸਾਥ। ਜੇ ਖੁੱਲ੍ਹ ਕੇ ਸਾਥ ਦੇਵਾਂਗੇ ਤਾਂ ਇਹ ਚੀਜ਼ ਮੁੱਕ ਜੂ। ਨਹੀਂ ਮੇਰੀ ਗੱਲ ਬਈ ਨੋਟ ਰੱਖ ਲਓ, ਬਾਬਿਆਂ ਦਾ ਟ੍ਰੈਂਡ ਬਹੁਤ ਤਕੜੇ ਲੈਵਲ ਤੇ ਵੱਧ ਰਿਹਾ। ਜਿੱਥੋਂ ਸਾਡੇ ਬੱਚੇ ਸਿਗਰਟਾਂ ਬੀੜੀਆਂ ਤੇ, ਜਿੱਥੋਂ ਸਾਡੇ ਬੱਚੇ ਕੋਈ ਨਸ਼ੇ ਤੇ ਵੀ ਬਾਬਾ ਐਂ ਕਰਦਾ, ਬਾਬਾ ਪ੍ਰਸ਼ਾਦ ਮਤਲਬ ਦਿੰਦਾ, ਐਂ ਆ ਆਹ ਸਿਸਟਮ ਆ। ਸੋ ਭਾਨੇ ਬਾਈ ਦਾ ਸਾਥ ਦਿਓ, ਠੀਕ ਆ, ਤੇ ਬਾਬਿਆਂ ਦੇ ਮਿਲਦੇ ਆ ਜਿੱਥੇ ਭਲਾ ਧੈਂਬੜ ਲਾ ਹੀ ਦਿਓ, ਕੋਈ ਚੱਕਰ ਨਹੀਂ। ਸਤਿ ਸ੍ਰੀ ਅਕਾਲ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ।